ਹਾਂਜੀ, ਓਮ ਸ਼ਾਂਤੀ। ਅੱਜ ਮੈਂ ਮੇਰਾ ਮਨ ਬਹੁਤ ਦੁਖੀ ਹੈ ਜੀ, ਔਰ ਸਾਰੇ ਜਿੰਨੇ ਵੀ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਹਿਰਦੇ ਜਿਹੜੇ ਵਲੂੰਧੜੇ ਹੋਏ ਆ, ਔਰ ਜਿਹੜਾ ਨਿਰਦੋਸ਼ ਲੋਕਾਂ ਦੇ ਉੱਤੇ ਜਿਹੜੇ ਸੈਲਾਨੀ ਸੀਗੇ ਔਰ ਕਸ਼ਮੀਰ ਦੇ ਵਿੱਚ ਸੈਰ ਵਾਸਤੇ ਗਏ ਸੀ ਔਰ ਪਤਾ ਨਹੀਂ ਕਿੰਨੀ ਦੇਰ ਵਾਸਤੇ ਪਲੈਨਿੰਗ ਕਰਦਾ ਬੰਦਾ, ਔਰ ਉਹਨਾਂ ਦੇ ਉੱਤੇ ਜਿਹੜਾ ਇੱਕ ਅੱਤਵਾਦੀਆਂ ਨੇ ਇੱਕ ਨਿਹੱਥੇ ਲੋਕਾਂ ਦੇ ਉੱਤੇ ਹਮਲਾ ਕੀਤਾ, ਮੈਂ ਉਹਦੀ ਸਖਤ ਤੋਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਔਰ ਜਿਹੜੇ ਪਰਿਵਾਰ ਆ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਖੋਇਆ, ਮੇਰੇ ਦਿਲ ਦੀ ਹਮਦਰਦੀ ਉਹਨਾਂ ਦੇ ਨਾਲ ਹੈ ਔਰ ਸਾਰਾ ਦੇਸ਼ ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜਾ ਹੋਇਆ। ਜਿਹੜੇ ਬੰਦੇ ਜ਼ਖਮੀ ਹੋਏ ਆ, ਮੈਂ ਮਾਤਾ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਉਹ ਜਲਦੀ ਠੀਕ ਹੋਣ ਤੇ ਆਪਣੇ ਆਪਣੇ ਪਰਿਵਾਰਾਂ ਵਿੱਚ ਜਾਣ। ਔਰ ਸਾਰਾ ਦੇਸ਼ ਇਸ ਵੇਲੇ ਇਕੱਠਾ ਹੈਗਾ, ਸਾਰੀ ਦੁਨੀਆ ਨੇ ਇਹਨੂੰ ਕੰਡੈਮ ਕੀਤਾ ਜਿਹੜੀ ਘਿਨਾਉਣੀ ਹਰਕਤ ਹੈ, ਔਰ ਇਹਦੇ ਪਿੱਛੇ ਜਿਹੜੀ ਜਿੰਨੀਆਂ ਵੀ ਜਿਹੜੇ ਇਹਦੇ ਪਿੱਛੇ ਸ਼ਕਤੀਆਂ ਹੈਗੀਆਂ, ਪੂਰਾ ਦੇਸ਼ ਇਕੱਠਾ ਹੋ ਕੇ ਉਹਦਾ ਮੁਕਾਬਲਾ ਕਰੇਗਾ ਔਰ ਉਹਦਾ ਢੁਕਵਾਂ ਜਵਾਬ ਦੇਗਾ। ਔਰ ਇਹਦੇ ਵਿੱਚ ਸੈਲਾਨੀਆਂ ਦੇ ਨਾਲ ਨਾਲ ਇੱਕ ਜਿਹੜਾ ਗਰੀਬ ਆਦਮੀ ਜਿਹੜਾ ਜਿਹਦਾ ਰੋਜ਼ੀ ਰੋਟੀ ਸੈਲਾਨੀਆਂ ਦੇ ਨਾਲ ਸੰਬੰਧਿਤ ਸੀ, ਪੋਨੀ ਵਾਲਾ ਜਿਹੜਾ ਆਦਿਲ ਸੀ, ਉਹ ਵੀ ਸ਼ਹੀਦ ਹੋਇਆ। ਔਰ ਕਸ਼ਮੀਰ ਦੇ ਲੋਕ ਵੀ, ਸਾਰਾ ਕਸ਼ਮੀਰ ਜਿਹੜਾ ਹੈਗਾ ਉਹ ਪਹਿਲੀ ਵਾਰੀ ਉੱਠ ਕੇ ਖੜਾ ਹੋਇਆ ਅੱਤਵਾਦ ਦੇ ਖਿਲਾਫ, ਔਰ ਪੂਰਾ ਦੇਸ਼ ਜਿਹੜਾ ਹੈਗਾ ਉਹ ਖੜਾ ਹੋਇਆ। ਤੇ ਮੈਨੂੰ ਪੂਰੀ ਉਮੀਦ ਹੈ ਜੀ, ਜਿਸ ਤਰ੍ਹਾਂ ਸਾਡੇ ਜਿਹੜੀ ਸਰਕਾਰ ਹੈ, ਸਾਡੇ ਪ੍ਰਧਾਨ ਮੰਤਰੀ, ਉਹਨਾਂ ਨੇ ਜਿਹੜੀ ਆਲ ਪਾਰਟੀ ਮੀਟਿੰਗ ਵੀ ਬੁਲਾਈ ਆ, ਤੇ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਸ ਬੁਰਾਈ ਨੂੰ ਜੜ੍ਹੋਂ ਖਤਮ ਕਰਾਂਗੇ। ਸੋ ਮੈਂ ਇੱਕ ਵਾਰ ਫਿਰ ਉਹਨਾਂ ਪਰਿਵਾਰਾਂ ਦੇ ਨਾਲ ਔਰ ਮੇਰੇ ਦਿਲ ਦੀ ਹਮਦਰਦੀ ਹੈ, ਔਰ ਮਾਤਾ ਜੀ ਦੇ ਮਾਤਾ ਰਾਣੀ ਦੇ ਚਰਨਾਂ ਵਿੱਚ ਅਰਦਾਸ ਕਰਨ ਆਏ ਸੀ ਕਿ ਉਹਨਾਂ ਨੂੰ ਬਲ ਬਖਸ਼ੇ ਇਸ ਔਖੀ ਘੜੀ ਦੇ ਵਿੱਚ, ਤੇ ਜਿਹੜਾ ਸਾਨੂੰ ਵੀ ਜਿਹੜਾ ਹੈਗਾ ਸਾਰਿਆਂ ਨੂੰ ਬਲ ਬਖਸ਼ੇ, ਤਾਂ ਕਿ ਅਸੀਂ ਜਿਹੜਾ ਹੈਗਾ ਇਹ ਅੱਤਵਾਦ ਦਾ ਜਿਹੜਾ ਹੁਣ ਦੁਨੀਆ ਦੇ ਵਿੱਚੋਂ ਖਾਤਮਾ ਜਿਹੜਾ ਹੋਣਾ ਚਾਹੀਦਾ ਹੈ।
ਡਾਕਟਰ ਸਾਹਿਬ, ਆਰਮੀ ਦੀ ਕੀ ਗੱਲ ਆ, ਪਕੜ ਨਹੀਂ ਹੈਗੀ ਬਾਰਡਰ ਦੇ ਉੱਪਰ ਵੀ ਜਿਹੜੇ ਉਧਰੋਂ ਆਤੰਕਵਾਦੀ ਇੱਧਰ ਆ ਰਹੇ, ਲੱਗਦਾ ਉਹਨੂੰ ਪਕੜ ਨਹੀਂ ਹੈਗੀ ਆਰਮੀ
ਔਰ ਇਹ ਦੇਖੋ, ਗੱਲ ਇਹ ਹੁੰਦੀ ਆ ਵੀ ਸਾਡਾ ਬਹੁਤ ਵੱਡਾ ਬਾਰਡਰ ਹੈ ਜੀ, ਬੜੇ ਸੈਂਕੜੇ ਕਿਲੋਮੀਟਰ ਲੰਬਾ ਬਾਰਡਰ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜੀ ਮਤਲਬ ਕੋਈ ਵਿਰੋਧੀ ਤਾਕਤਾਂ ਹੈਗੀਆਂ ਜਾਂ ਜਿਹੜੀਆਂ ਦੇਸ਼ ਦੇ ਦੂਜੇ ਪਾਸੇ, ਬਾਰਡਰ ਦੇ ਦੂਜੇ ਪਾਸੇ ਤਾਕਤਾਂ ਹੈਗੀਆਂ, ਉਹ ਹਰ ਵੇਲੇ ਇਸ ਮੌਕੇ ਦੀ ਤਾਕ ਦੇ ਵਿੱਚ ਰਹਿਣ। ਜਿਹੜੇ ਅੱਤਵਾਦੀ ਹੁੰਦੇ ਉਹਨਾਂ ਕੋਲ ਐਲੀਮੈਂਟ ਆਫ ਸਰਪ੍ਰਾਈਜ਼ ਹੁੰਦਾ, ਬਟ ਜਿਹੜੀ ਸਟੇਟ ਹੁੰਦੀ ਆ, ਉਹ ਤੁਸੀਂ ਸਟੇਟ ਨੂੰ ਕਿਸੇ ਨੂੰ ਕੋਈ ਡਰਾ ਨਹੀਂ ਸਕਦੇ ਜਾਂ ਉਹਨੂੰ ਤੁਸੀਂ ਕੋਈ ਲੰਬੇ ਸਮੇਂ ਤੱਕ ਜਿਹੜਾ ਕੋਈ ਅਤਿਆਚਾਰ ਨਹੀਂ ਕਰ ਸਕਦੇ। ਇਹਨਾਂ ਦੀ ਲਾਈਫ ਬੜੀ ਸ਼ਾਰਟ ਹੁੰਦੀ ਹੈ। ਇਸ ਵੇਲੇ ਇੱਕ ਸੌ ਚਾਲੀ ਕਰੋੜ ਲੋਕ ਜਿਹੜੇ ਦੇਸ਼ ਦੇ ਆ, ਇਕੱਠੇ ਖੜੇ ਆ। ਸਾਡੀ ਜਿਹੜੀ ਯੂਨਿਟੀ ਆ, ਸਾਡਾ ਜਿਹੜਾ ਭਾਈਚਾਰਾ ਹੈ ਔਰ ਆਪਸ ਜਿਹੜਾ ਸਾਡਾ ਪਿਆਰ ਹੈ, ਉਹ ਸਾਡੀ ਤਾਕਤ ਹੈ। ਅਸੀਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਔਰ ਇਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਡਾਕਟਰ ਸਾਹਿਬ, ਕਿਸ ਤਰੀਕੇ ਦੇ ਕਦਮ ਚੱਕੇ ਜਾਣਗੇ ਲੱਗਦਾ ਸਰਕਾਰਾਂ ਦੇ ਵੱਲੋਂ ਡਿਵੈਲਪਮੈਂਟ?
ਦੇਖੋ, ਇਹ ਜਿਹੜਾ ਅਜੇ ਅੱਜ ਦਾ ਜਿਹੜੀ ਘੜੀ ਹੈ, ਇਹ ਮਤਲਬ ਦੁੱਖ ਦੀ ਘੜੀ ਆ। ਇਸ ਵੇਲੇ ਤਾਂ ਅਜੇ ਤਾਂ ਅਸੀਂ ਜਿਹੜੇ ਲੋਕ ਹੈਗੇ ਆ, ਉਹ ਘਰਾਂ ਦੇ ਵਿੱਚ ਉਹਨਾਂ ਦੇ ਜਿਹੜੇ ਉਹਨਾਂ ਦੇ ਸਾਰੇ ਪੂਰੇ ਦੇਸ਼ ਦੇ ਵਿੱਚੋਂ ਲੋਕ ਘੁੰਮਣ ਉੱਥੇ ਆਏ ਹੋਏ ਸੀਗੇ, ਉਹਨਾਂ ਦੇ ਜਿਹੜੇ ਮ੍ਰਿਤਕ ਜਿਹੜੀ ਪਾਰਥਿਕ ਸਰੀਰ ਆ, ਉੱਥੇ ਜਾ ਰਹੇ ਆ। ਇਸ ਵੇਲੇ ਕੋਈ ਹੋਰ ਗੱਲ ਕਰਨ ਦਾ ਨਹੀਂ ਹੈ ਸਾਡੇ। ਜਦੋਂ ਇਹ ਇਹਦੇ ਬਾਰੇ ਜਿਹੜਾ ਹੈਗਾ, ਇਹ ਸਾਰੀ ਕੁਝ ਇਨਵੈਸਟੀਗੇਸ਼ਨ ਹੋ ਕੇ ਬਹੁਤ ਸਾਰੇ ਤੱਥ ਸਾਹਮਣੇ ਆਣਗੇ ਔਰ ਸਾਡੀ ਜਿਹੜੀ ਸਰਕਾਰ ਹੈ ਔਰ ਜਿੰਨੇ ਸਾਡੇ ਨੈਸ਼ਨਲ ਲੀਡਰ ਆ ਸਾਰੀਆਂ ਪਾਰਟੀਆਂ ਤੇ, ਉਹ ਮਿਲ ਕੇ ਇਹਦੇ ਬਾਰੇ ਜਿਹੜਾ ਹੈਗਾ ਦਾ ਜਵਾਬ ਕੀ ਹੋਏਗਾ ਉਹ ਜਵਾਬ।
ਇੱਕ ਡਾਕਟਰ ਸਾਹਿਬ, ਉਹਨਾਂ ਵੱਲੋਂ ਰੇਕੀ ਵੀ ਕੀਤੀ ਗਈ ਸੀ ਵੀ ਇੰਟੈਲੀਜੈਂਸ ਦੀ ਵੀ ਨਲਾਇਕੀ ਮੰਨਦੇ ਹੋ ਵੀ ਹੈਗੀ ਹੈ ਜੀ?
ਦੇਖੋ, ਗੱਲ ਇਹ ਹੈਗੀ ਆ ਵੀ ਮੈਂ ਫਿਰ ਕਹਿੰਦਾ ਵੀ ਇਸ ਵੇਲੇ ਸਮਾਂ ਰਾਜਨੀਤੀ ਦਾ ਨਹੀਂ ਹੈ। ਇਸ ਵੇਲੇ ਸਮਾਂ ਉਹਨਾਂ ਪਰਿਵਾਰਾਂ ਨਾਲ ਖੜਨ ਦਾ ਦੁੱਖ ਦੀ ਘੜੀ ਦੇ ਵਿੱਚ ਔਰ ਸਾਰੇ ਨੇਸ਼ਨ ਨੂੰ ਇਕੱਠੇ ਹੋ ਕੇ ਸਾਡੇ ਜਿਹੜੇ ਨੈਸ਼ਨਲ ਲੀਡਰਸ਼ਿਪ ਹੈ, ਉਹ ਸਾਰੇ ਜਿੰਨੇ ਇਹਦੇ ਪਹਿਲੂ ਹੈ, ਬਹੁਤ ਸਾਰੇ ਮਤਲਬ ਜਿਹੜਾ ਹੈਗਾ ਇਹਦੇ ਪਹਿਲੂਆਂ ਤੇ ਸਾਰੇ ਵਿਚਾਰ ਕਰਨਗੇ ਔਰ ਦੇਖਣਗੇ ਵੀ ਇਹ ਕੀ ਹੋਇਆ ਔਰ ਅੱਗੇ ਤੋਂ ਇਹ ਨਾ ਹੋਵੇ, ਔਰ ਅਸੀਂ ਆਪਾਂ ਮਿਲ ਕੇ ਇਹਦਾ ਮੁਕਾਬਲਾ ਕਰਾਂਗੇ ਜੀ। ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਇਹ ਜਿਹੜੀ ਬੁਰਾਈ ਆ, ਇਹਨੂੰ ਹੁਣ ਆਪਾਂ ਸਾਡੇ ਬਾਰਡਰ ਤੇ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਜਿਹੜਾ ਇਸ ਬੁਰਾਈ ਦਾ ਅੰਤ ਹੋਏਗਾ ਜੀ।
ਲੱਗਦਾ ਵੀ ਪ੍ਰਧਾਨ ਮੰਤਰੀ ਇਨਸਾਫ ਦਿਵਾਉਣਗੇ ਜਿਹੜੇ ਸ਼ਹੀਦ ਹੋਏ ਬੰਦੇ?
ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ।